ਉਜਾੜਤੀ, ਉਜਾੜਤੀ, ਉਜਾੜਤੀ! ਫਰਜ਼ੀ ਮਹਿਲਾ ਡਾਕਟਰ ਨੇ ਹਸਪਤਾਲ ਖੋਲ ਕੇ ਇੱਕ ਮਹਿਲਾ ਦੀ ਕੁੱਖ ਉਜਾੜਤੀ। ਯਾਨੀ ਕਿ ਬਿਨਾਂ ਡਿਗਰੀ ਦੇ ਪੰਜਾਬ 'ਚ ਇੱਕ ਮਹਿਲਾ ਹਸਪਤਾਲ ਖੋਲੀ ਬੈਠੀ ਸੀ। ਇਹੀ ਨਹੀਂ, ਕਈ ਸਾਲਾਂ ਤੋਂ ਲੋਕਾਂ ਦਾ ਇਲਾਜ ਵੀ ਕਰ ਰਹੀ ਸੀ। ਆਖਰਕਾਰ ਇੱਕ ਮਹਿਲਾ ਦੀ ਕੁੱਖ ਉਜੜ ਗਈ ਤੇ ਉਸ ਨੂੰ ਸ਼ੱਕ ਹੋਇਆ। ਇਸ ਤੋਂ ਬਾਅਦ ਉਸਨੇ ਪੁਲਿਸ ਨੂੰ ਵੀ ਦਰਖਾਸਤ ਦੇ ਦਿੱਤੀ, ਜਿਸ ਤੋਂ ਬਾਅਦ ਪੜਤਾਲ ਸ਼ੁਰੂ ਹੋਈ ਤਾਂ ਭੇਦ ਖੁੱਲ ਗਿਆ। ਮਹਿਲਾ ਕੋਲ ਡਿਗਰੀ ਹੀ ਨਹੀਂ ਸੀ, ਯਾਨੀ ਕਿ ਬਿਨਾਂ ਡਿਗਰੀ ਦੇ ਹੀ ਨਾ ਸਿਰਫ ਡਾਕਟਰ ਬਣੀ ਬਲਕਿ ਹਸਪਤਾਲ ਖੋਲ ਕੇ ਚਲਾ ਰਹੀ ਸੀ। ਇਹ ਘਟਨਾ ਹੈ ਬਲਾਚੌਰ ਦੀ, ਜਿੱਥੇ ਕਿ ਇੱਕ ਮਾਮਲੇ ਦਾ ਖੁਲਾਸਾ ਹੋਇਆ, ਜਿਸ ਦੇ ਵਿੱਚ ਇੱਕ ਮਹਿਲਾ ਬਿਨਾਂ ਡਿਗਰੀ ਦੇ ਡਾਕਟਰ ਬਣ ਕੇ ਹਸਪਤਾਲ ਚਲਾ ਰਹੀ ਸੀ। ਆਖਰਕਾਰ ਭੇਦ ਖੁੱਲਿਆ ਤੇ ਉਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਨਸਾਫ ਦੀ ਜੰਗ ਲੜੀ ਇੱਕ ਮਹਿਲਾ ਨੇ, ਜਿਸ ਦੀ ਕੋਖ ਇਸ ਮਹਿਲਾ ਡਾਕਟਰ ਕਰਕੇ ਉਜੜ ਗਈ ਸੀ। ਇਹ ਇਲਜ਼ਾਮ ਉਸ ਮਹਿਲਾ ਵੱਲੋਂ ਲਾਏ ਗਏ, ਜਿਸ ਦੀ ਪੜਤਾਲ ਦੇ ਵਿੱਚ ਪਤਾ ਲੱਗਿਆ ਕਿ ਉਸ ਦੀ ਡਿਗਰੀ ਹੀ ਫਰਜ਼ੀ ਸੀ। ਸੋ ਫਰਜ਼ੀ ਡਿਗਰੀ ਦਾ ਖੁਲਾਸਾ ਹੋਣ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਇਹ ਪੂਰਾ ਮਾਮਲਾ।
ਮੇਰਾ ਨਾਮ ਗੁਰਜੀਤ ਕੌਰ, ਪਿੰਡ ਲੋਟਾ। ਮੇਰਾ ਨਾਮ ਗੁਰਜੀਤ ਕੌਰ, ਪਿੰਡ ਲੋਟਾ। ਮੈਂ ਪ੍ਰੈਗਨੈਂਟ ਸੀਗੀ। ਮੈਂ ਆਪਣਾ ਟ੍ਰੀਟਮੈਂਟ ਲੈਣ ਸੁਨੀਤਾ ਹਸਪਤਾਲ ਗਈ। ਉਹਨਾਂ ਨੇ ਮੈਨੂੰ ਕਿੱਟ ਦੇਤੀ ਖਾਣ ਨੂੰ, ਦਵਾਈ ਦਿੱਤੀ। ਫਿਰ ਮੈਂ ਦਵਾਈ ਖਾਣ ਤੋਂ ਬਾਅਦ ਤਿੰਨ ਚਾਰ ਦਿਨ ਬਾਅਦ ਉਹਨਾਂ ਨੇ ਮੈਨੂੰ ਫੇਰ ਬੁਲਾਇਆ। ਮੇਰਾ ਬਲੀਡਿੰਗ ਸ਼ੁਰੂ ਹੋ ਗਈ। ਬਲੀਡਿੰਗ ਸ਼ੁਰੂ ਹੋਣ ਤੋਂ ਬਾਅਦ ਫਿਰ ਮੈਂ ਕਿਹਾ ਮੈਨੂੰ ਬਲੀਡਿੰਗ ਜ਼ਿਆਦਾ ਹੁੰਦੀ ਹੈ। ਫਿਰ ਉਹਨਾਂ ਨੇ ਮੈਨੂੰ ਅਬੋਰਸ਼ਨ ਕਰਵਾਉਣ ਦੀ ਸਲਾਹ ਦਿੱਤੀ, ਕਹਿੰਦੀ ਤੁਸੀਂ ਅਬੋਰਸ਼ਨ ਕਰਵਾ ਲਓ। ਫਿਰ ਅਬੋਰਸ਼ਨ ਉਹਨਾਂ ਨੇ ਮੇਰਾ ਨਾ ਕੋਈ ਸਕੈਨ, ਨਾ ਕੋਈ ਉਹਨਾਂ ਨੇ ਮੇਰੀ ਸਕੈਨ ਕੀਤੀ, ਨਾ ਮੇਰੇ ਕੋਈ ਕਾਗਜ਼ ਪਰ ਸਾਈਨ ਕਰਵਾਏ, ਤੁਰੰਤ ਮੇਰਾ ਅਬੋਰਸ਼ਨ ਕਰਤਾ। ਮੈਂ ਅਬੋਰਸ਼ਨ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਗਲੂਕੋਸ ਲਵਾਇਆ, ਦਵਾਈ ਦਿੱਤੀ, ਘਰ ਨੂੰ ਭੇਜਤਾ। ਉਹਨਾਂ ਨੇ ਫਿਰ ਕੁਝ ਦਿਨਾਂ ਬਾਅਦ ਆਪਾਂ ਜਾਂਦੇ ਰਹੇ, ਮੈਨੂੰ ਆਰਾਮ ਨਹੀਂ ਆਇਆ, ਮੇਰੀ ਬਲੀਡਿੰਗ ਵੱਧਦੀ ਗਈ। ਫਿਰ ਅਬੋਰਸ਼ਨ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਫਿਰ ਅੰਦਰ ਬੁਲਾ ਕੇ, ਮੇਰੀ ਮੰਮੀ ਮੇਰੇ ਨਾਲ ਸੀ, ਉਹ ਬਾਹਰ ਨੂੰ ਗਏ ਹੋਏ ਤੇ ਇਹਨਾਂ ਨੂੰ ਆ ਕੇ ਮੈਂ ਦੱਸਿਆ ਵੀ ਮੇਰੀ ਏਦਾਂ ਹਾਲਤ ਜ਼ਿਆਦਾ ਖਰਾਬ ਹੈ। ਇਹ ਮੇਰੇ ਨਾਲ ਗਏ ਸੁਨੀਤਾ ਹਸਪਤਾਲ ਵੀ, ਉਹਨਾਂ ਨੂੰ ਕਿਹਾ ਵੀ ਤੁਸੀਂ ਦੇਖੋ, ਇਹਦੀ ਜ਼ਿਆਦਾ ਹਾਲਤ ਖਰਾਬ ਹੈ। ਉਹ ਅੰਦਰ ਜਾ ਕੇ ਉਹਨਾਂ ਨੇ ਮੈਨੂੰ ਫੇਰ ਦੇਖਿਆ, ਉਹਨਾਂ ਨੇ ਮੇਰੀ ਫੇਰ ਫੇਰ ਮੇਰਾ ਅਬੋਰਸ਼ਨ ਕੀਤਾ। ਅਬੋਰਸ਼ਨ ਕਰਨ ਤੋਂ ਬਾਅਦ ਫਿਰ ਮੰਮੀ ਨੇ ਮੇਰੀ ਨੇ ਕਿਹਾ ਵੀ ਇਹ ਤਾਂ ਤੁਰ ਵੀ ਨਹੀਂ ਹੁੰਦਾ, ਇੰਨਾ ਜ਼ਿਆਦਾ ਕੰਮ ਖਰਾਬ ਹੈ, ਵੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਦੇਖੋ ਸਹੀ। ਉਹ ਕਹਿੰਦੀ ਮੈਨੂੰ ਕੁਛ ਨਹੀਂ ਹੈਗਾ, ਮੈਂ ਦਵਾਈ ਦੇਤੀ, ਠੀਕ ਹੈ। ਜਦ ਕਿ ਉਹਨਾਂ ਮੇਰਾ ਫੇਰ ਵੀ ਨਾ ਕੋਈ ਉਹਨਾਂ ਮੇਰਾ ਸਾਈਨ ਲਏ, ਨਾ ਮੇਰਾ ਕੋਈ ਉਹਨਾਂ ਨੇ ਕਾਗਜ਼ ਪਰ ਸਾਈਨ ਕਰਵਾਏ, ਸਿੱਧਾ ਮੇਰਾ ਅਬੋਰਸ਼ਨ ਦੋ ਵਾਰ ਉਹਨਾਂ ਨੇ ਮੇਰਾ ਮੈਨੂੰ ਬਿਨਾਂ ਦੱਸੇ ਮੇਰਾ ਅਬੋਰਸ਼ਨ ਕੀਤਾ। ਅੰਦਰ ਲੈ ਜਾ ਕੇ ਅਬੋਰਸ਼ਨ ਕਰਨ ਤੋਂ ਬਾਅਦ ਮੇਰੀ ਮੇਰਾ ਖੂਨ ਇੰਨਾ ਜ਼ਿਆਦਾ, ਬਲੀਡਿੰਗ ਜਾਂ ਇੰਨੀ ਜ਼ਿਆਦਾ ਹੋਣ ਲੱਗ ਗਈ ਵੀ ਮੇਰੇ ਤੋਂ ਉੱਠ ਬੈਠ ਵੀ ਨਹੀਂ ਤਾਂ ਹੁੰਦਾ। ਉਸ ਤੋਂ ਬਾਅਦ ਫਿਰ ਆਪਾਂ ਨੂੰ ਉਹਨਾਂ ਨੇ ਗਲੂਕੋਜ਼ ਦੇ ਕੇ ਘਰ ਨੂੰ ਭੇਜਤਾ।
ਦਵਾਈ ਲਾ ਕੇ, ਫਿਰ ਉਸ ਤੋਂ ਦਵਾਈ ਦੇ ਕੇ ਫਿਰ ਘਰ ਜਾਣ ਤੋਂ ਬਾਅਦ ਮੇਰੀ ਜ- ਹਾਲਤ ਜ਼ਿਆਦਾ ਖਰਾਬ ਹੋਣ ਲੱਗ ਪਈ। ਫਿਰ ਆਪਾਂ ਕਟਾਰੀਆ ਹਸਪੀਟਲ ਪਹੁੰਚੇ। ਕਟਾਰੀਆ ਹਸਪੀਟਲ ਪਹੁੰਚ ਕੇ ਉਹਨਾਂ ਨੇ ਮੈਨੂੰ ਦੱਸਿਆ, ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਐਦਾਂ ਸਿਹਤ ਖਰਾਬ ਹੈ, ਮੈਂ ਪ੍ਰੈਗਨੈਂਟ ਸੀਗੀ, ਮੈਨੂੰ ਉਹਨਾਂ ਨੇ ਦੋ ਵਾਰ ਅਬੋਰਸ਼ਨ ਕੀਤਾ। ਉਹਨਾਂ ਨੇ ਮੇਰੀ ਦੇਖੀ ਰਿਪੋਰਟ, ਉਹ ਕਹਿੰਦੇ ਤੁਸੀਂ ਤਾਂ ਪ੍ਰੈਗਨੈਂਟ ਹੈ ਵੀ ਇੰਨੇ ਐਮ ਐਮ ਦਾ ਤੁਹਾਡੇ ਅੰਦਰ ਪੀਸ ਹੈ। ਫਿਰ ਉਹ ਕਹਿੰਦੇ ਤੁਸੀਂ ਐਦਾਂ ਕਰੋ, ਨਮਨੂਰ ਹਸਪਤਾਲ ਜਾਓ, ਉੱਥੋਂ ਤੋਂ ਸਕੈਨ ਕਰਵਾ ਕੇ ਲੈ ਕੇ ਆਓ। ਉਸ ਜਦੋਂ ਸਕੈਨ ਕਰਦੇ ਸੀ, ਉਹਨਾਂ ਨੇ ਮੇਰਾ ਜਦ ਦੇਖਿਆ, ਉਹਨਾਂ ਦੀ ਸਿਹਤ ਜ਼ਿਆਦਾ ਖਰਾਬ ਹੈ। ਉਹਨਾਂ ਨੇ ਮੇਰੇ ਤੁਰੰਤ ਆਪਰੇਸ਼ਨ ਦੀ ਸਲਾਹ ਦਿੱਤੀ।
ਦੱਸਿਆ ਕੱਟ ਲੱਗਿਆ।
ਵੀ ਉਹਨਾਂ ਨੇ ਦੱਸਿਆ ਵੀ ਅੰਦਰ ਬੱਚਾਦਾਨੀ ਨੂੰ ਕੱਟ ਲੱਗਿਆ ਵਾ ਇਹ, ਜਿਹਦੇ ਨਾਲ ਬਲੀਡਿੰਗ ਰੁਕ ਨਹੀਂ ਰਹੀ। ਬਲੀਡਿੰਗ ਜਦੋਂ ਬੈਠਦੀ ਆ, ਉੱਠਦੀ ਆ, ਹੋ ਜਾਂਦੀ ਹੈ, ਜਿਹਦੀ ਖੂਨ ਤਾਂ ਨਹੀਂ ਬੰਦ ਹੁੰਦਾ। ਫਿਰ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਵੀ ਮੇਰੇ ਹਸਬੰਡ ਨੂੰ ਕਿਹਾ ਵੀ ਤੁਹਾਨੂੰ ਸਾਨੂੰ ਫੈਸਲਾ ਦੱਸੋ, ਸਾਨੂੰ ਤੁਰੰਤ ਸਾਡਾ ਆਪਰੇਸ਼ਨ ਕਰਨਾ ਪੈਣਾ ਹੈ। ਫਿਰ ਉਹਨਾਂ ਨੇ ਆਪਰੇਸ਼ਨ ਕੀਤਾ ਮੇਰਾ। ਮੈਂ ਨਮਨੂ ਨਮਨੂਰ ਹਸਪਤਾਲ ਦਾ ਬਹੁਤ ਧੰਨਵਾਦ ਕਰਦੀ ਹੈ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ ਹੈ, ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਇਆ। ਮੈਂ ਚਾਹੁੰਦੀ ਹਾਂ ਵੀ ਅੱਗੇ ਵਾਸਤੇ ਕਿਸੇ ਨਾਲ ਇਦਾਂ ਨਾ ਹੋਵੇ ਜਿੱਦਾਂ ਉਹਨਾਂ ਨੇ ਮੇਰੇ ਨਾਲ ਕੀਤਾ। ਸੁਨੀਤਾ ਹਸਪਤਾਲ ਨੇ, ਸੁਨੀਤਾ ਨੇ ਖਾਸ ਕਰਕੇ ਬਹੁਤ ਬਹੁਤ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ।
ਦੇ ਖਿਲਾਫ ਤੁਸੀਂ ਇੱਕ ਮਾਮਲਾ ਦਰਜ ਕੀਤਾ ਹੈ, ਇਹ ਪੂਰਾ ਮਾਮਲਾ ਕੀ ਹੈ ਸਰ?
ਇਸ ਸੰਬੰਧੀ ਗੁਰਪ੍ਰੀਤ singh ਨੇ ਇੱਕ ਦਰਖਾਸਤ ਹੈਲਥ ਡਿਪਾਰਟਮੈਂਟ ਦੇ ਕੋਲ ਕੀਤੀ ਸੀ ਕਿ ਮੇਰੀ ਵਾਈਫ ਗੁਰਜੀਤ ਕੌਰ ਦਾ ਇਲਾਜ ਡਾਕਟਰ ਸੁਨੀਤਾ ਸ਼ਰਮਾ ਵੱਲੋਂ ਆਪਣੇ ਹਸਪੀਟਲ ਵਿੱਚ ਠੀਕ ਤਰੀਕੇ ਨਾਲ ਨਹੀਂ ਕੀਤਾ ਗਿਆ, ਜਿਸ ਸੰਬੰਧੀ ਹੈਲਥ ਡਿਪਾਰਟਮੈਂਟ ਵੱਲੋਂ ਇੱਕ ਸਿੱਟ ਬਣਾਈ ਗਈ ਸੀ। ਡਿਊਰਿੰਗ ਸਿੱਟ ਦੀ ਇਨਕੁਆਇਰੀ ਦੇ ਦੌਰਾਨ ਜੋ ਰਿਕਾਰਡ ਸੁਨੀਤ ਡਾਕਟਰ ਸੁਨੀਤਾ ਸ਼ਰਮਾ ਵੱਲੋਂ ਅਤੇ ਕੰਪਲੇਂਟੈਂਟ ਵੱਲੋਂ ਦਿੱਤੇ ਗਏ ਸੀ, ਉਹਨਾਂ ਨੂੰ ਵਾਚ ਕੇ ਜਿਹੜੇ ਡਾਕਟਰ ਸੁਨੀਤਾ ਵੱਲੋਂ ਆਪਣੀ ਡਿਗਰੀ ਸੰਬੰਧੀ ਰਿਕਾਰਡ ਦਿੱਤਾ ਗਿਆ, ਉਸ ਨੂੰ ਜਦੋਂ ਵੈਰੀਫਾਈ ਕੀਤਾ ਗਿਆ ਤਾਂ ਉਹ ਡਿਗਰੀ ਦੇ ਜਿਹੜੇ ਡਾਕੂਮੈਂਟ ਸੀਗੇ ਉਹ ਜਾਅਲੀ ਪਾਏ ਗਏ, ਜਿਸ ਦੇ ਬਿਹਾਫ ਤੇ ਸਿੱਟ ਵੱਲੋਂ ਇੱਕ ਰਿਪੋਰਟ ਬਣਾ ਕੇ ਭੇਜੀ ਗਈ ਕਿ ਇਹ ਸਾਰਾ ਜਾਅਲੀ, ਇੱਕੋ ਡਿਗਰੀ ਜਾਅਲੀ ਹੈ। ਉਹਦੇ ਸੰਬੰਧੀ ਐਫ I R lodge ਕੀਤੀ ਹੈ। ਉਸ ਸੰਬੰਧੀ ਐਸ ਐਸ ਪੀ, ਮਾਨਯੋਗ ਐਸ ਐਸ ਪੀ ਸਾਹਿਬ ਨੂੰ ਭੇਜੀ ਗਈ ਰਿਪੋਰਟ ਦੇ ਬਿਹਾਫ ਤੇ ਸਿਟੀ ਬਲਾਚੌਰ ਥਾਣੇ ਵਿੱਚ ਪਰਚਾ ਦਰਜ ਕੀਤਾ ਗਿਆ ਸੀ ਅਤੇ ਡਾਕਟਰ ਸੁਨੀਤਾ ਦੀ ਇਸ ਸੰਬੰਧੀ ਅਰੈਸਟ ਪਾ ਲਈ ਗਈ ਹੈ ਤੇ ਉਸ ਦੀ ਤਫਤੀਸ਼ ਜਾਰੀ।
ਇਹ ਸਰ ਹਸਪਤਾਲ ਨੰਬਰ ਬਲਾਚੌਰ में ਕਿੱਥੇ ਹੈ ਸਰ?
ਇਹ ਡ- ਜਿਹੜਾ ਹਸਪਤਾਲ ਹੈ, ਸੁਨੀਤਾ ਚੈਰੀਟੇਬਲ ਹਸਪੀਟਲ ਹੈ ਬਲਾਚੌਰ ਵਿਖੇ।
ਕੀ ਕੀ ਸੈਕਸ਼ਨ ਕੀ ਧਾਰਾ ਲੱਗੇ ਸਰ?
ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਪੈਂਹਠ, ਸਤਾਹਠ, ਅਠਾਹਠ, ਇੱਕ ਸੌ ਵੀਹ ਵੀ ਆਈ ਬੀ ਸੀ ਲੱਗੀ।
ਹੁਣ ਸਰ ਕੀ ਉਹ ਗ੍ਰਿਫਤਾਰੀ ਉਸਕੀ ਹੋ ਗਈ ਹੈ?
ਗ੍ਰਿਫਤਾਰੀ ਹੋ ਚੁੱਕੀ ਹੈ, ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਉਸ ਤੋਂ ਬਾਅਦ ਅਗਲੀ ਤਫਤੀਸ਼ ਜਾਰੀ।
ਸਰ, ਜਿਹੜਾ अस्पताल है उसकी सील भी होनी है सर?
ਉਸ ਸੰਬੰਧੀ ਅਸੀਂ ਸਿਵਲ ਹਸਪੀਟਲ, ਸਿਵਲ ਸਰਜਨ ਨਾਲ ਟਾਈ ਅਪ ਕਰ ਰਹੇ ਹਾਂ।
ठीक है, सेहत में पता लग गया सर, तीन साल कई साल दो तीन साल से लगातार चला रहे हैं, उन्होंने पता लग गया सामने इस हेल्थ डिपार्टमेंट में?
ਇਸ ਸੰਬੰਧੀ ਡਿਊਰਿੰਗ ਇਨਵੈਸਟੀਗੇਸ਼ਨ ਜਾਰੀ ਹੈ।
और भी कोई माम- और भी कोई कंप्लेन है सर इसके अलावा?
ਇਸ ਸੰਬੰਧੀ ਇਸ ਸੰਬੰਧੀ ਇਨਵੈਸਟੀਗੇਸ਼ਨ ਜਾਰੀ ਹੈ। ਡਿਊਰਿੰਗ ਇਨਵੈਸਟੀਗੇਸ਼ਨ ਜੇ ਕੋਈ ਹੋਰ ਵੀ ਫੈਕਟਸ ਆਉਂਦੇ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣ।